ਇਸ ਵੀਡੀਓ 'ਚ ਤੁਹਾਨੂੰ ਮੈਂ ਪੰਜ ਫੋਨ ਦੱਸਾਂਗਾ ਜਿਹੜੇ ਇਸ ਸਾਲ ਰਿਲੀਜ਼ ਹੋਏ ਨੇ ਤੇ ਜਿਨ੍ਹਾਂ ਦਾ ਬਜਟ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਹੈ। ਸਭ ਤੋਂ ਪਹਿਲੇ ਫੋਨ ਦੀ ਗੱਲ ਕਰੀਏ ਤਾਂ Poco X seven Pro five G, MediaTek Dimensity ਚੁਰਾਸੀ ਸੌ Ultra processor ਜਿਹੜਾ ਆ, ਪਾਵਰਫੁਲ ਪ੍ਰੋਸੈਸਰ ਆ। Android ਪੰਦਰਾਂ ਇਹਨਾਂ ਦਾ ਜਿਹੜਾ ਯੂਜ਼ਰ ਇੰਟਰਫੇਸ ਆ, Hyper O S ਦੋ ਪੁਆਇੰਟ ਜ਼ੀਰੋ, ਉਸ ਬੇਸ ਤੇ Android ਪੰਦਰਾਂ ਆਪਰੇਟਿੰਗ ਸਿਸਟਮ ਮਿਲੇਗਾ। ਤਿੰਨ ਸਾਲ ਦੇ ਤੁਹਾਨੂੰ O S updates ਇਸ ਫੋਨ ਦੇ ਵਿੱਚ ਮਿਲਣਗੇ। ਡਿਸਪਲੇ ਦੀ ਗੱਲ ਕਰ ਲਈਏ ਤਾਂ ਇੱਕ ਪੁਆਇੰਟ ਪੰਜ K AMOLED display, ਛੇ ਪੁਆਇੰਟ ਛੇ ਸੱਤ ਇੰਚ ਸਾਈਜ਼ ਹੋਵੇਗਾ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਹੋਣ ਵਾਲੀ ਆ, ਪੰਚ ਹੋਲ ਡਿਸਪਲੇ ਹੋਵੇਗੀ ਤੇ ਇਨ ਸਕਰੀਨ ਫਿੰਗਰਪ੍ਰਿੰਟ ਸੈਂਸਰ ਤੁਹਾਨੂੰ ਮਿਲੇਗਾ। ਰੈਮ ਦੀ ਗੱਲ ਕਰੀਏ ਤਾਂ ਅੱਠ G B RAM, ਦੋ ਸੌ ਛਪੰਜਾ G B ROM ਔਰ ਸਭ ਤੋਂ ਵੱਡੀ ਗੱਲ ਸਟੋਰੇਜ ਟਾਈਪ ਜਿਹੜੀ ਆ U F S four ਆ, ਬਹੁਤ ਤੇਜ਼ ਜਿਹੜਾ ਆ ਰੀਡ ਰਾਈਟ ਕਰਦੀ ਆ। ਥ੍ਰੀ G, four G, five G ਨੂੰ ਸਪੋਰਟ ਕਰੇਗਾ। U S B-C port ਤੁਹਾਨੂੰ ਮਿਲ ਜੇਗੀ, ਪੰਜ ਪੁਆਇੰਟ ਦੋ ਦੀ ਬਲੂਟੁੱਥ ਕਨੈਕਟੀਵਿਟੀ ਮਿਲ ਜਾਂਦੀ ਆ। I P sixty-six, ਸੜਸਠ, ਅਠ ਸੌ ਅਠ, ਉਨੱਤਰ ਇਹ ਪ੍ਰੋਟੈਕਸ਼ਨ ਜਿਹੜੀ ਆ ਤੁਹਾਨੂੰ ਮਿਲੇਗੀ ਫੋਨ ਦੇ ਵਿੱਚ, ਮਤਲਬ ਪਾਣੀ ਤੇ ਮਿੱਟੀ ਘੱਟੇ ਦਾ ਪੂਰਨ ਤੌਰ ਤੇ ਬਚਾਅ ਹੋਵੇਗਾ। ਕੈਮਰੇ ਦੀ ਗੱਲ ਕਰ ਲਈਏ ਤਾਂ ਡਿਊਲ ਕੈਮਰਾ ਸੈਟਅਪ ਆ, O I S camera setup ਆ, ਆਪਟੀਕਲ ਇਮੇਜ ਸਟੈਬਿਲਾਈਜੇਸ਼ਨ, ਪੰਜਾਹ ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ, ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਕੈਮਰਾ, ਪੈਂਹਠ ਸੌ ਪੰਜਾਹ M A H the battery ਤੇ ਨੱਬੇ ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਹੈ ਫੋਨ ਤੇ ਕੀਮਤ ਜਿਹੜੀ ਇਸ ਦੀ ਪੱਚੀ ਹਜ਼ਾਰ ਰੁਪਈਆ ਰਹਿਣ ਵਾਲੀ ਹੈ। ਦੂਸਰੇ ਫੋਨ ਦੀ ਗੱਲ ਕਰੀਏ ਤਾਂ Realme ਦਾ P three Pro five G, ਇਹ ਵੀ ਫੋਨ ਬਹੁਤ ਖਰਾ। ਜੇਕਰ ਇਹਦੀ ਸਪੈਸੀਫਿਕੇਸ਼ਨਾਂ ਦੀ ਗੱਲ ਕਰੀਏ ਤਾਂ ਡਿਸਪਲੇ ਜਿਹੜੀ ਆ ਛੇ ਪੁਆਇੰਟ ਅੱਠ ਤਿੰਨ ਇੰਚ ਦੀ ਆ, OLED quad curve display ਆ, ਇੱਕ 1.5K ਰੈਜ਼ੋਲੂਸ਼ਨਸ ਤੁਹਾਨੂੰ ਮਿਲ ਜਾਣਗੀਆਂ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਆ, ਪੰਦਰਾਂ ਸੌ ਨਿਟਸ ਤੱਕ ਇਹਦੀ ਪੀਕ ਬ੍ਰਾਈਟਨੈਸ ਜਿਹੜੀ ਆ ਉਹ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। Snapdragon ਦਾ seven S Gen three processor ਆ, ਅੱਛਾ ਪ੍ਰੋਸੈਸਰ ਆ, ਅੱਠ G B RAM ਤੇ ਇੱਕ ਸੌ ਅਠਾਈ G B ROM, storage type ਆ U F S ਤਿੰਨ ਪੁਆਇੰਟ ਇੱਕ ਆ, ਮਤਲਬ ਕਾਫੀ ਅੱਛੀ ਆ। ਆਪਰੇਟਿੰਗ ਸਿਸਟਮ ਜਿਹੜਾ ਤੁਹਾਨੂੰ Android ਪੰਦਰਾਂ ਮਿਲੇਗਾ। ਕੈਮਰੇ ਦੀ ਗੱਲ ਕਰੀਏ ਤਾਂ ਡਿਊਲ ਕੈਮਰਾ ਸੈਟਅਪ ਆਉਂਦਾ, ਪ੍ਰਾਇਮਰੀ ਕੈਮਰਾ ਜਿਹੜਾ ਪੰਜਾਹ ਮੈਗਾਪਿਕਸਲ ਦਾ, ਇਹਦੇ ਵਿੱਚ ਤੁਹਾਨੂੰ ਜਿਹੜਾ ਸੈਂਸਰ ਆ ਉਹ I M X ਅੱਠ ਨੌਂ ਛੇ Sony ਦਾ ਸੈਂਸਰ ਮਿਲ ਜਾਏਗਾ, ਦੋ ਮੈਗਾਪਿਕਸਲ ਦਾ ਡੈਪਥ ਸੈਂਸਰ ਮਿਲਦਾ ਤੇ ਸੋਲਾਂ ਮੈਗਾਪਿਕਸਲ ਦਾ ਫਰੰਟ ਕੈਮਰਾ ਜਿਹੜਾ ਤੁਹਾਨੂੰ ਮਿਲ ਜਾਏਗਾ। ਛੇ ਹਜ਼ਾਰ M A H the battery ਆ, ਅੱਸੀ ਵਾਟ ਦੀ ਸੁਪਰ ਵੂਕ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਹੈ ਫੋਨ। ਇਹਦਾ ਵੀ ਪ੍ਰਾਈਸ ਜਿਹੜਾ ਆ ਵੀਹ ਹਜ਼ਾਰ ਤੇ ਇੱਕੀ ਹਜ਼ਾਰ ਦੇ ਵਿੱਚ ਵਿੱਚ ਰਹਿਣ ਵਾਲਾ ਹੈ। ਤੀਸਰੇ ਫੋਨ ਦੀ ਗੱਲ ਕਰੀਏ ਤਾਂ Motorola Edge sixty stylus, stylus ਮਤਲਬ ਕਿ ਇੱਕ ਪੈਨ ਟਾਈਪ ਤੁਹਾਨੂੰ ਇਸ ਦੇ ਵਿੱਚ, ਜਿਹਦੇ ਨਾਲ ਤੁਸੀਂ ਜਿਹੜੇ ਆ ਇਹਦੇ ਵਿੱਚ ਪ੍ਰੋਡਕਟਿਵਿਟੀ ਵਾਲੇ ਕੰਮ ਕਰ ਸਕਦੇ ਹੋ, ਨੋਟ ਟੇਕਿੰਗ ਕਰ ਸਕਦੇ ਹੋ, ਸਕੈਚਿੰਗ ਕਰ ਸਕਦੇ ਹੋ, hand writing to note conversion ਆ, ਸਕੈਚ ਬਣਾ ਕੇ ਇੱਕ ਸਕੈਚ ਤੁਸੀਂ ਡਰਾ ਕਰੋਗੇ ਤਾਂ ਉਸ ਦੀ ਉਹ ਇਮੇਜ ਬਣਾ ਦੇਵੇਗਾ, ਹੈਂਡ ਰਾਈਟਿੰਗ ਕੈਲਕੂਲੇਟਰ ਆ, ਸਰਕਲ ਟੂ ਸਰਚ ਆ, ਕਾਫੀ ਫੀਚਰ ਜਿਹੜੇ ਆ ਇਸ ਫੋਨ ਦੇ ਵਿੱਚ ਆ। ਸਿਰਫ ਸਟਾਈਲਿਸ਼ ਫੀਚਰ ਹੀ ਨਹੀਂ, ਬਾਕੀ ਫੀਚਰਸ ਜਿਹੜੀਆਂ ਨੇ, ਸਪੈਸੀਫਿਕੇਸ਼ਨਾਂ ਨੇ, ਉਹ ਵੀ ਕਾਫੀ ਅੱਛੀਆਂ ਨੇ। ਛੇ ਪੁਆਇੰਟ ਛੇ ਸੱਤ ਇੰਚ ਦੀ ਪੋਲੇਡ ਡਿਸਪਲੇ ਆ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਆ, I P sixty-eight the protection ਦਿੰਦਾ। Snapdragon seven S Gen two ਦਾ ਪ੍ਰੋਸੈਸਰ ਆ, ਅੱਛਾ ਪ੍ਰੋਸੈਸਰ ਆ, ਅੱਠ G B RAM ਤੇ ਦੋ ਸੌ ਛਪੰਜਾ G B ROM ਦੇ ਨਾਲ U F S ਦੋ ਪੁਆਇੰਟ ਦੋ ਆ, Android ਪੰਦਰਾਂ ਤੇ ਦੋ ਸਾਲ ਦੇ ਤੁਹਾਨੂੰ ਜਿਹੜੇ ਆ O S updates ਮਿਲ ਜਾਣਗੇ। ਅਗਰ ਕੈਮਰੇ ਦੀ ਗੱਲ ਕਰੀਏ, ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ, ਤੇਰਾਂ ਮੈਗਾਪਿਕਸਲ ਦਾ ultra wide angle, O I S camera setup ਆ। ਫਰੰਟ ਕੈਮਰਾ ਜਿਹੜਾ ਬੱਤੀ ਮੈਗਾਪਿਕਸਲ ਦਾ ਰਹਿਣ ਵਾਲਾ, ਫੋਰ ਕੇ ਰਿਕਾਰਡਿੰਗ ਜਿਹੜੀ ਹੈ ਤੁਸੀਂ ਇਸ ਫੋਨ 'ਚ ਕਰ ਸਕਦੇ ਹੋ। ਪੰਜ ਹਜ਼ਾਰ M A H the battery, ਅਠਾਹਠ ਵਾਟ ਦੀ ਚਾਰਜਿੰਗ, ਪੰਦਰਾਂ ਵਾਟ ਦੀ ਵਾਇਰਲੈਸ ਚਾਰਜਿੰਗ ਨੂੰ ਵੀ ਇਹ ਫੋਨ ਸਪੋਰਟ ਕਰਦਾ ਤੇ ਰੇਟ ਜਿਹੜਾ ਇਸ ਫੋਨ ਦਾ ਬਾਈ ਹਜ਼ਾਰ ਦੇ ਕਰੀਬ ਰਹਿਣ ਵਾਲਾ ਹੈ। ਜੇਕਰ ਤੁਸੀਂ ਸਲਿਮ ਫੋਨ ਵੀ ਲੈਣਾ ਚਾਹੁੰਦੇ ਹੋ ਤਾਂ ਜ਼ਿਆਦਾ ਬੈਟਰੀ ਵਾਲਾ ਫੋਨ ਵੀ ਲੈਣਾ ਚਾਹੁੰਦੇ ਹੋ ਤਾਂ ਦੋ ਫੋਨ ਜਿਹੜੇ ਆ ਮੈਂ ਤੁਹਾਨੂੰ ਦੱਸਾਂਗਾ। ਪਹਿਲਾ ਫੋਨ ਇਹਨਾਂ ਦੇ ਵਿੱਚ ਆ Vivo T four five G, ਤਿਹੱਤਰ ਸੌ M A H the battery, ਨੱਬੇ ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ। ਜੇਕਰ ਥਿਕਨੈਸ ਦੀ ਗੱਲ ਕਰੀਏ ਤਾਂ ਸੱਤ ਪੁਆਇੰਟ ਅੱਠ ਨੌਂ mm ਦੀ ਥਿਕਨੈਸ ਆ। ਡਿਸਪਲੇ ਜਿਹੜੀ ਆ ਤੁਹਾਨੂੰ ਫੁੱਲੀ H D curved AMOLED display ਮਿਲ ਜੇਗੀ, ਛੇ ਪੁਆਇੰਟ ਸੱਤ ਸੱਤ ਇੰਚ ਦਾ ਸਾਈਜ਼ ਹੋਣ ਵਾਲਾ, ਪੰਜ ਹਜ਼ਾਰ ਨਿਟਸ ਦੀ ਪੀਕ ਬ੍ਰਾਈਟਨੈਸ ਆ, ਪੰਚ ਹੋਲ ਡਿਸਪਲੇ ਆ ਜਾਂਦੀ ਆ। ਪ੍ਰੋਸੈਸਰ ਜਿਹੜਾ Snapdragon seven S Gen ਦਾ ਪ੍ਰੋਸੈਸਰ, ਅੱਠ ਇੱਕ ਸੌ ਅਠਾਈ ਤੋਂ ਸਟਾਰਟਿੰਗ ਵੇਰੀਐਂਟ ਹੋ ਜਾਂਦਾ। RAM type ਜਿਹੜੀ ਆ ਉਹ L P D D R four X ਆ ਤੇ ਜਿਹੜੀ ਸਟੋਰੇਜ ਟਾਈਪ ਆ ਉਹ U F S ਦੋ ਪੁਆਇੰਟ ਦੋ ਆ। A I features ਤੁਹਾਨੂੰ ਇਸ ਫੋਨ ਦੇ ਵਿੱਚ ਮਿਲ ਜਾਣਗੇ। I P sixty five the rating ਆ, ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ, ਦੋ ਮੈਗਾਪਿਕਸਲ ਦਾ ਡੈਪਥ ਸੈਂਸਰ ਕੈਮਰਾ, ਬੱਤੀ ਮੈਗਾਪਿਕਸਲ ਦਾ ਤੁਹਾਨੂੰ ਫਰੰਟ ਕੈਮਰਾ ਜਿਹੜਾ ਆ ਮਿਲ ਜਾਵੇਗਾ। Android ਪੰਦਰਾਂ ਜਿਹੜਾ ਆਊਟ ਆਫ the box ਮਿਲ ਜਾਵੇਗਾ, ਦੋ ਸਾਲ ਦੇ ਅਪਡੇਟਸ ਮਿਲਣਗੇ। ਰੇਂਜ ਜਿਹੜੀ ਇਸ ਫੋਨ ਦੀ ਉਹ ਵੀਹ ਤੋਂ ਇੱਕੀ ਹਜ਼ਾਰ ਦੇ ਵਿੱਚ ਵਿੱਚ ਰਹਿਣ ਵਾਲੀ ਆ। ਇਹਨਾਂ ਦੀ ਹੀ ਜਿਹੜੀ ਸਬ ਬ੍ਰਾਂਡ ਆ iQOO, ਉਸ ਦਾ ਵੀ ਜਿਹੜਾ ਇੱਕ ਫੋਨ ਆ iQOO Z ten five G। ਲਗਭਗ ਸਾਰਾ ਕੁਝ ਹੀ ਸੇਮ ਆ ਇਹਨਾਂ ਦੋਨਾਂ ਫੋਨਾਂ ਦੇ ਵਿੱਚ, Vivo T four five G ਤੇ iQOO Z ten five G ਦੇ ਵਿੱਚ। ਇਸ ਦੇ ਵਿੱਚ ਵੀ ਤੁਹਾਨੂੰ ਤਿਹੱਤਰ ਸੌ M A H the battery, ਨੱਬੇ ਵਾਟ ਦੀ ਫਾਸਟ ਚਾਰਜਿੰਗ ਮਿਲ ਜਾਂਦੀ ਆ। ਡਿਸਪਲੇ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਸੱਤ ਇੰਚ ਦੀ display, fully H D AMOLED display, ਇੱਕ ਸੌ ਵੀਹ ਹਰਟਜ਼ ਤੁਹਾਨੂੰ ਰਿਫਰੈਸ਼ ਰੇਟ ਮਿਲ ਜੇਗੀ, ਪੰਜ ਹਜ਼ਾਰ ਨਿਟਸ ਜਿਹੜੀ ਆ ਤੁਹਾਨੂੰ ਪੀਕ ਬ੍ਰਾਈਟਨੈਸ ਮਿਲ ਜਾਂਦੀ ਆ, I P sixty five the protection, seven S Gen three Snapdragon the processor ਆ। RAM ਜਿਹੜੀ ਆ ਤੁਹਾਨੂੰ ਅੱਠ G B ਤੇ ਇੱਕ ਸੌ ਅਠਾਈ G B ਤੋਂ ਸਟਾਰਟਿੰਗ ਵੇਰੀਐਂਟ ਆ। ਸੇਮ RAM type ਤੇ ਸਟੋਰੇਜ ਟਾਈਪ ਤੁਹਾਨੂੰ ਮਿਲ ਜਾਂਦੇ ਆ, L P D D R four X ਤੇ ਸਟੋਰੇਜ ਟਾਈਪ ਜਿਹੜੀ U F S ਦੋ ਪੁਆਇੰਟ ਦੋ। Android ਪੰਦਰਾਂ ਹੀ ਤੁਹਾਨੂੰ ਇਸ ਫੋਨ ਦੇ ਵਿੱਚ ਵੀ ਆਪਰੇਟਿੰਗ ਸਿਸਟਮ ਮਿਲੇਗਾ, ਤਿੰਨ ਸਾਲ ਦੇ ਤੁਹਾਨੂੰ ਜਿਹੜੇ ਆ ਉਹ ਆਪਰੇਟਿੰਗ ਅਪਡੇਟਸ ਮਿਲ ਜਾਂਦੇ ਆ। O I S dual setup camera ਆ, ਪੰਜਾਹ ਮੈਗਾਪਿਕਸਲ ਤੇ ਦੋ ਮੈਗਾਪਿਕਸਲ ਦਾ, ਫਰੰਟ ਕੈਮਰਾ ਬੱਤੀ ਮੈਗਾਪਿਕਸਲ ਦਾ, Wi-Fi ਛੇ ਦੀ ਸਪੋਰਟ ਮਿਲ ਜਾਂਦੀ, ਪੰਜ ਪੁਆਇੰਟ ਦੋ Bluetooth connectivity ਮਿਲ ਜਾਂਦੀ, Type C port ਤੇ ਇਨ ਡਿਸਪਲੇ ਫਿੰਗਰਪ੍ਰਿੰਟ ਸੈਂਸਰ ਤੁਹਾਨੂੰ ਮਿਲ ਜਾਂਦਾ ਤੇ ਇਸ ਦਾ ਰੇਟ ਵੀ ਜਿਹੜਾ ਵੀਹ ਹਜ਼ਾਰ ਤੋਂ ਇੱਕੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਰਹਿਣ ਵਾਲਾ ਹੈ। ਸੋ ਇਹ ਪੰਜ ਫੋਨ ਸੀ ਜਿਨ੍ਹਾਂ ਦੇ ਸਪੈਸੀਫਿਕੇਸ਼ਨਾਂ ਵਾਈਜ਼ ਤੁਹਾਨੂੰ ਮੈਂ ਦੱਸ ਦਿੱਤਾ, ਕਿਸੇ ਦੀ ਬੈਟਰੀ ਅੱਛੀ, ਕਿਸੇ ਦਾ ਕੈਮਰਾ ਅੱਛਾ ਆ। Poco X seven Pro ਜਿਹੜਾ ਆ ਬਹੁਤ ਵਧੀਆ ਫੋਨ ਆ। ਜੇਕਰ ਆਪਾਂ ਪ੍ਰੋਡਕਟਿਵਿਟੀ ਦੇ ਤੌਰ ਤੇ ਲੈਣਾ ਤਾਂ ਫਿਰ ਤੁਸੀਂ Motorola ਵੱਲ ਵੀ ਜਾ ਸਕਦੇ ਹੋ, Realme P three Pro five G ਵੀ ਅੱਛੇ ਆ। ਬੈਟਰੀ ਕਰਕੇ ਲੈਣਾ ਤਾਂ ਜਿਹੜੇ ਲਾਸਟ ਦੇ ਦੋ ਫੋਨ ਆ ਤੁਸੀਂ ਉਹਨਾਂ ਨੂੰ ਵੀ ਪ੍ਰੈਫਰ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।